ਭਗਵੰਤ ਮਾਨ ਉਹਦੀ ਮਾਂ ਦਾ ਨਾਮ ਹਰਮਨ ਸਿੰਘ ਹੋਇਆ ਹੈ ਹਰਪਾਲ ਕੋਰ ਹਰਪਾਲ ਕੋਰ ਤੇ ਪਿਓ ਦਾ ਨਾਮ ਮਹਿੰਦਰ ਸਿੰਘ ਆ ਸਤੋਜ ਦੇ ਆ ਹਰ ਭਜਨ ਮਾਨ ਇਹਨਾਂ ਦੇ ਰਿਸ਼ਤੇਦਾਰ ਸਾਡੇ ਵਿਆਹ ਹੋਏ ਆ ਐਵੇਂ ਹੁੰਦਾ ਸਾਡੇ ਟੱਬਰਾਂ ਦੇ ਆਚਾ ਸਾਰੇ ਬੈਠੇ ਉਹਦੇ ਵਿੱਚ ਉਹ ਮੇਰੀ ਭੂਆ ਲੱਗਦੀ ਹੈ ਇਹਦੀ ਪਹਿਲੀ ਧੀਵੀ ਮੈਂ ਧੀਵੀ ਕਹਿ ਬੈਠਾ ਪਰ ਸਾਡੀ ਧੀ ਬਾਲੇ ਵਾਲੀ ਸੀ ਪਤਾ ਤੁਹਾਨੂੰ ਅੱਦਾ ਹੁਣੇ ਕੁੜੀਏ ਜਿਹਨੂੰ ਤੂੰ ਹਸਿਆਰ ਬਿਮਾਰਿਆ ਛੋਟੀ ਧੀਏ ਨਾਲ ਕੁੜੀਆਂ ਨੂੰ ਤਾਂ ਪਤਾ ਹੁੰਦਾ ਮੈਂ ਇਹੀ ਕਰਨਾ ਉਹਦਾ ਵੀ ਕਿੱਥੇ ਕੀ ਹੈ ਅਸੀਂ ਤਾਂ ਮੈਂ ਦੋ ਧੀਆਂ ਦਾ ਪੇਵ ਮੈਨੂੰ ਨਹੀਂ ਪਤਾ ਕੋਨੇ ਜੀ ਇਹਨੇ ਪਹਿਲੀ ਬੀਬੀ ਘਰੇ ਆਹਾਂ ਕੋਈ ਸਾਡੀ ਸਕੀ ਨਹੀਂ ਨਾ ਘਰਾਂ ਚੱਲਦੀ ਕੁੜੀ ਇਹਦੀ ਛੱਡੀ ਕਿਹਦੀ ਭਗਵੰਤ ਮਾਨ ਦੀ ਲੰਡੂਰੀ ਮੈਂ ਸਦੀਵ ਕੋੜ ਦਾ ਵਕੀਲ ਹੈ ਤੇ ਬਾਰ ਅਸੋਸੀਏਸ਼ਨ ਆਫ ਇੰਡੀਆ ਸਦੀਵ ਕੋੜ ਦਾ ਮੈਂਬਰ ਹੈ ਮੇਰੇ ਤੇ ਬਕਾਦਵਾ ਨਹੀਂ ਕਰਸਾ ਮੈਂ ਲੰਡੂ ਕਿਹਾ ਕਹੂੰਗਾ ਕਰ ਲੈ ਬਕਾਦਵਾ ਮੈਂ ਤਾਂ ਆਪ ਹੀ ਲੜ ਲੈਣਾ ਮੈਂ ਮਹਾਰਾਣਾ ਆਪ ਹੀ ਲੜ ਲੈਣਾ ਉਹ ਕਹਣਗੇ ਇਹਨਾਂ 6 ਮਹੀਨੇ ਕੈਦ ਜੀ ਇਹ ਝੂਠਾ ਬਕਾਦਵਾ ਕਿਤਾ ਰਾਮੂ ਵਾਲੀਆ ਬਣੀ ਇਹ ਕੌਣ ਹੁੰਦਾ ਹੈ ਇਹ ਲੰਡੂ ਹੈ ਉਹ ਛੱਡੀ ਵੀ ਹੈ ਇੱਥੇ ਕੁੜੀ ਗਰਵਾੜਿਆ ਵਾਲੀ ਗਰੇ ਵਾਲਾ ਨਹੀਂ ਉਹ ਵੀ ਚੱਲ ਰਿਹਾ ਪਰਸੋਂ ਤੋਂ ਇੱਥੇ ਅਾਗੇ ਧੂਮਤਾਵਨਾ ਜਿਹੜੇ ਕੈਡੀਟ ਆਪਣਾ ਚਲੋ ਕਈ ਵਾਰੀ ਦੰਦਕਾਰਜ ਮਗਰੋਂ ਵੀ ਹੋ ਜਾਂਦੇ ਹੈ ਬ੍ਰਿਜੀਡ ਹੈ ਨਹੀਂਗਾ ਮੈਂ ਬੇਨਤੀ ਕਰਦਾ ਜਿੱਤੂਗਾ ਪਰਮੇਸ਼ਾ ਹੈ ਅੱਗੇ ਭਾਰਤ ਕੁਛ ਹੈ ਅੱਗੇ ਆਓ ਜੀ ਆਓ ਜੀ ਆ ਮੁਸਲਮਾਨ ਵੀ ਆਗੇ ਅੱਗੇ ਰਗਾ ਮੈਂ ਮਲੇਰ ਕੋਟਲੇ ਤੋਂ 50 ਮੁਸਲਮਾਨ ਵੀ ਸਾਥ ਨੇ ਉਹ ਸਾਡੀਆਂ ਜਣਾ ਲੰਨੀਆਂ ਹੈ ਇਹ ਜਿੰਨੇ ਮੁਸਲਮਾਨਾਂ ਜੋ ਤੱਕ ਹੈਗਾ ਆਪਣਾ ਹਾਂ ਡਾਕਟਰ ਕੋਲ ਫੌਦਾ ਸਮਾਇਲ ਜੀ ਮਹਮਦ ਇਸਮਾਇਲ ਜੀ ਸਰ ਸਮਾਇਲ ਤੇ ਮੇਂ ਤੋਂ ਲੜਾਈ ਸੀ ਮੈਂ ਉਹੀ ਆ ਜਾ ਮੈਂ 50 ਮੁਸਲਮਾਨ ਵੀ ਸਾਧਲੇ ਉਹ ਅਸੀਂ ਬਾੜੀ ਤੋਪ ਹੈ ਯਾਰ ਕੰਮ ਛੇੜਦੇ ਸਾਨੂੰ ਉਹ ਵੀ ਸਾਧਲੇ ਆ ਯੂਪੀ ਜੋ ਮੈਂ ਮਿਨਿਸਟਰ ਨੇ ਉਥੋਂ ਯੂਪੀ ਵਾਲੇ ਇੱਥੇ ਕੰਮ ਕਰ ਰਹੇ ਉਹ ਵੀ ਸਾਧਲੇ ਆ ਇੱਥੇ ਮੈਂ ਪੜਿਆ ਡਾਕਟਰ ਭਾਰਦਵਾਜ ਕੋਲੋਂ ਇਹ ਸੇਮ ਕਾਲਜ ਐਮਏ ਕੀਤੀ ਐ ਪੁਰਾਣੇ ਕਾਸ ਕਲਾਸ ਫੇਰ ਉਹ ਵੀ ਸੱਦ ਲਿਆ ਬੰਦੇ ਲਾਦੇ ਐ 16000 ਤੋਂ 12000 ਭੁਗਤੇ 11 ਭੁਗਤੇ ਪਰ ਕੱਢਦਿਆਂ ਮੈਂ ਕਹਿੰਨੇ ਕਿ ਧਾਟ ਕੱਢ ਲਿਓ ਸਾਡੇ ਵਾਲੀਆਂ ਵੀ ਟੁੱਟੀ ਫੁੱਟੀ ਜਦੋਂ ਰੋਪਨਾ ਪੈਂਦੀ ਐ ਵਿੱਚ ਸਾਡੇ ਵੀ ਰੁਪਈਏ ਕਹਿ ਲੇ ਸੋ ਮੈਂ ਬੇਨਤੀ ਕਰਦਾ ਜਿੰਨਾ ਚਾਹੀਦਾ ਤੁਹਾਨੂੰ ਮੈਂ ਬੇਨਤੀ ਕਰਦਾ ਜੇ ਕਲਮਾ ਹੱਥ ਚ ਆ ਜਾਣ ਆਕ ਉਸ ਨੂੰ ਦੇ ਦੇ ਮੈਂ ਲਿਖੇ ਤੇ ਥੋੜੇ ਦੇ ਲੈ ਕੇ ਵੀ ਆਇਆ ਹੁਣ ਤਾਂ ਤੁਸੀਂ ਤੁਸੀਂ ਜ ਤਰੀ ਜਾਂਦੀ ਜਿੜੀ ਦੀ ਤੋਰ ਫਰ ਲੈਣੇ ਆ ਤੇ ਇਹ ਸਾਰੇ ਕਰ ਦਿਓ ਇਹਨੂੰ ਹਰਾਉਣਾ ਚਾਹੀਦਾ ਮੈਂ ਵਾਇਗਰੂ ਮਹਾਜਰ ਰਾਜ ਕੇ ਖੇਮਾ ਮੇਰੀ ਮਾਂ ਦੀ ਮਰਤੀ ਹੋਈ ਹੈ ਮੈਂ ਉਹਦੀ ਮਾਂ ਦੇ ਸੋਖ ਕੇ ਕਿਹਾ ਮੈਂ ਇਸੇ ਪਾਪੀ ਕੇ ਜੀਵਾਰ ਨੂੰ ਇੱਕ ਥੋੜੀ ਜਿਹੀ ਇਨਕੁਇਰੀ ਦੀ ਬਾਤ ਮਦਦ ਮੰਗ ਕਰਦਾ ਇੱਕ ਇੱਕ ਬਾਰਗਟ ਸੇ ਜਰਨੈਲ ਸਿੰਘ ਐਮ ਪੀ ਐਚ ਡੀ ਪੜਿਆ ਹੋਇਆ ਐਮ ਐਲ ਐ ਸੀ ਇਹਦੇ ਕੋਲੇ ਦਿੱਲੀ ਤੋਂ ਯਾਨਾ ਬਾਬਾ ਜੀ ਜੇ ਐਮ ਐ ਪੜਿਆ ਬੰਦਾ ਸੀ ਪਿੱਛੇ ਹੋ ਗਿਆ ਐਮ ਐ ਪਾਸ ਉਹ ਮੇਰੇ ਕੋਲੇ ਦੁਖਸ ਘਰੋਂ ਆਉਂਦਾ ਸੀ ਦਿੱਲੀ ਗੁਰਦੁਆਰਾ ਸੇਵਾ ਸੀ ਕਿਹਨਾਂ ਮੱਥਾ ਟੇਕਣ ਆਉਂਦਾ ਸੀ ਉਹ ਪਿੱਟ ਕੇ ਮਰ ਗਿਆ ਵੀ ਮੈਂ ਸਭ ਤੋਂ ਵੱਧ ਉਤਣਾ ਦਿੱਤਿਆ ਉਹ ਕੇਜਰੀ ਵਾਲਾ ਤੇਰੇ ਕੀੜੇ ਪੈਣਗੇ ਕਰ ਲਾ ਮੁਕਤਵਾ ਮੇਰੇ ਤੇ ਤੇਰੇ ਕੀੜੇ ਪੈਣਗੇ ਤੈ ਉਹ ਦਰবেশ ਨੂੰ ਸਿੱਖ ਕਰਕੇ ਤੇ ਪੰਜਾਬੀ ਕਰਕੇ ਮੰਤਰੀ ਨਹੀਂ ਬਣਾਇਆ ਗੋਨੋਰ ਹਾਂਸੋ ਹਾਂਸਾ ਤੁਸੀਂ ਤੁਸੀਂ ਤਾਂ ਕਿਉਂ ਐ ਲਾਗਦਾ ਪਾਣੀ ਇਧਰ ਦੁੱਧ ਇਧਰ ਰੋਡਾ ਦਾ ਉਹ ਹੈ ਤੁਸੀਂ ਇਹਨੇ 10 ਸਾਲਾਂ ਚ ਇੱਕ ਵੀ ਪੰਜਾਬੀ ਆਪਦੀ ਕੈਬਨਿਟ ਦੀ ਮੰਤਰੀ ਬਣਾਇਆ ਅਲੇ ਮੈਂ ਤਾਂ ਕਹਾਂ ਮੈਂ ਕੇਂਦਰ ਦਾ ਮੰਤਰੀ ਸੀ ਜਿਹੜਾ ਰਾਸ਼ਟਰਪਤੀ ਰਾਜ ਰਾਮਨ ਵਿੱਚ ਦੱਸਦ ਕਰਦੇ ਤਾਂ ਪੁਛਦਾ ਕੋਈ ਨਹੀਂ ਇਹ ਦਿੱਲੀ ਹੁੰਦੇ ਐ इन्हें उथे भी सिख नहीं बनाया पंजाबी नहीं बनाया लिखो पत्रकारो भी सरदारो चौधरीओ श्री मानो धीओ इन्हें उ गया मैं जरनैल अस्पताल मिलने गया मैं, के। मैं किया जो जरैल सिंह ने कहा मैं सुप्रीम कोर्ट बार एसोसीएशन मैं कड़ला मुकदमा जरनैल सिंह ने कहा मेरी मौत केजरीवाल ने की है मैं सरदार तरकड़ सिंह सारे ਤੁਸੀਂ ਬੈਠੇ ਆ ਤੁਹਾਡੇ ਸਾਹਮਣੇ ਬੇਨਤੀ ਕਰਦੇ ਆ ਕਿ ਪ੍ਰਧਾਨ ਮੰਤਰੀ ਜੀ ਵੱਡੇ ਥਾਣੇ ਬੈਠੇ ਜੀ ਸ਼ਿਦਕ ਕਮਿਸ਼ਨ ਬਣਾਓ اور ਸਰਨਾਲ ਸਿੰਘ ਐਮਐਲਏ ਦੀ ਮਰਤੂ ਦਾ ਫੁੱਲ ਜੁਡੀਸ਼ੀਅਲ ਇਨਕੁਆਇਰੀ ਕਰੋ ਕੈਜਰੀਵਾਲ ਨੂੰ ਉਮਰ ਕੈਦ ਹੋਵੇ ਐਡੇ ਐਡੇ ਪਾਪੀ ਆ ਕੇ ਪੰਜਾਬ ਨੂੰ ਲੁੱਟਣ ਪੰਜਾਬੀਆਂ ਦੇ ਐਮ ਐਲ ਏ ਨੂੰ ਮਾਰਨ ਸਮਾਂ ਬੇਕਤੀ ਕਰਦੇ ਕਿ ਬਹੁਤਾ ਟੌੜਾ ਮ ਟਾਈਮ ਨਹੀਂ ਲੈਂਦਾ ਕਿ ਇੱਕ ਇੱਕ ਵੋਟ ਇਹਨਾਂ ਨੂੰ ਪੰਜੇ ਵਾਲਿਆਂ ਨੂੰ ਪਾਓ ਤੇ ਪਿੱਛੇ ਛੁੱਟੋ ਮੈਂ ਸੁਪਰੀਮ ਕੋਰਟ ਦਾ ਵਕੀਲ ਹੋਣ ਕਰਕੇ ਜਿਹੜੇ ਵਕੀਲਾਂ ਵੱਲੋਂ ਇੱਕ ਸਰਦਾਰ ਖੜੇ ਹੈ ਉਹਦਾ ਹੱਕ ਹੈ ਚੋਣ ਲੜਨਾ ਬਰਾਰ ਸਾਹਿਬ ਆ ਜੀ ਕੋਮਰ ਜੀ ਕੋਮਰ ਸਾਹਿਬ ਕੋਮਰ ਸਾਹਿਬ ਮੈਂ ਮੰਨਤ ਕਰਦਾ ਵੇ ਉੱਠ ਕੇ ਹੱਥ ਏ ਚੁਕਾ ਕੇ ਬਾਈ ਜੀ ਕਈ ਵਾਰੀ ਜੇ ਵੋਟਾਂ ਬਾੜੀਆਂ ਘਟ ਜਾਣ ਤੇ ਜਮਾਨਤ ਦੇ ਢੇੜੇ ਤੇੜੇ ਗੱਲ ਆ ਜਾਂਦੀ ਹੈ ਸਮਝੋਗੇ ਨਾ ਆਨੰਦਕਾਰ ਤੇ ਵਿਆਹ ਹੋਵੇ ਨਾ ਹੋਵੇ ਜੇ ਰਹਿ ਜਾਣ ਨਾ ਤਾਂ ਬਦਨਾਮੀ ਹੁੰਦੀ ਹੈ ਬਾਈ ਜੀ ਤੂੰ ਚੁੱਪ ਕਰਕੇ ਬਹਿ ਜਾ ਸਰਦਾਰ ਸੁਖਵੀਰ ਸਿੰਘਾਂ ਅੱਗੇ ਮੈਂ ਪਟਨਾ ਸਾਹਿਬ ਤੋਂ ਸਿੱਧਾ ਉੱਥੋਂ ਆ ਰਿਹਾ ਪਟਨਾ ਸਾਹਿਬ ਤੋਂ ਉੱਥੇ ਬਹੁਤ ਗੱਲਾਂ ਚੱਲੀਆਂ ਸੀ ਵੀਰ ਜੀ ਤੁਸੀਂ ਕਾਹਨੂੰ ਪਟਨਾ ਸਾਹਿਬ ਦੇ ਮੂਹਰੇ ਬੋਲਣਾ ਸੀ ਉਹਦੇ ਮੂਹਰੇ ਤਾਂ ਰਣਜੀਤ ਸਿੰਘ ਬੋਲੇ ਮੈਂ ਉੱਥੋਂ ਪੜ੍ਹ ਕੇ ਆਇਆ ਵੀਰੋ ਬਰਨਜੀਤ ਸਿੰਘ ਲਾਹੌਰੋਂ ਆਠੀ ਘੋੜੇ ਲੈ ਕੇ ਮੱਥਾ ਟੇਕਣ ਗਿਆ ਔਰ Hindu ਔਰ ਮੇਰੇ ਮਾਲਕਾ ਇਹ ਦਮ ਉਸ ਬੰਦਾ ਮੱਥਾ ਟੇਕਦਾ 185 Hindu ਐ ਐਡਾ ਸਾਂਝਾ ਗੁਰੂ ਐ ਤੇ ਤੂੰ ਇਹਨੂੰ ਇਸ਼ਤਿਹਾਰ ਤੇ ਗਾਵੇਦਨ ਸੁਖਵੀਰ ਤੂੰ ਕਾਤੋਂ ਉਹਦੇ ਨਾਮ ਤੂੰ ਕਾਤੋਂ ਟੁੱਟੀਆਂ ਜੇ 2 300 ਬੱਸਾਂ ਲੈ ਕੇ ਮੈਨੂੰ ਟੱਕਰ ਲਈ ਜਾਣਾ ਉਹਦੇ ਮੁਰੇ ਤੇ ਕੇਲੇ ਨਹੀਂ ਟਿਕੇ ਪਟਨਾ ਸਾਹਿਬ ਦੇ ਹਟ ਜਾ ਵਕੀਲ ਸਾਹਿਬ ਨੂੰ ਪਾ ਲੈ ਮੈਂ ਲੀਗਲ ਕਾਨੂੰਨ ਵੀ ਜਾਣਦਾ ਹੈ ਬਦਨਾਮੀ ਵਾਲੇ ਕਾਨੂੰਨ ਵਿੱਚ ਜਿਹੜੀ ਬਦਨਾਮੀ ਦੀ ਸਜ਼ਾ ਨਹੀਂ ਹੁੰਦੀ ਬਦਨਾਮੀ ਦਾ ਰਿਕਾਰਡ ਮੜਾ ਜੇ ਵਕੀਲ ਸਾਹਿਬ ਤੁਹਾਡੀ ਜ਼ਬਾਨ ਜ਼ਬਤ ਹੋ ਗਈ ਸੁਖਵੀਰ ਤਾਂ ਜਾ ਕੇ ਉੱਥੇ डब मंडी को लंबी बहजे जुमे कह गया, गया जवान बहु बाकी ठीक है जी हम सवाल कर बीजेपी को लड़ना नहीं, हाँ। नहीं, नहीं।, नहीं चाहता तो कहू तो लड़ते हैं काम ही नहीं झोटा तो का भेड़ है बहरों आगे सिर बने जानते हो कुछ नहीं मैं इन्ना ਕਾਲ ਸਿੱਧੀ ਹੈ 100% ਦੀ ਇਹਨਾਂ ਨੇ ਪੰਜੇ ਵਾਲੇ ਨੇ ਜਿੱਤਣਾ ਆਸ਼ੂ ਸਾਹਿਬ ਬਹੁਤ ਸਨਾਰਸ਼ਮਈ ਹੈ ਆ ਬੈਠੇ ਸਾਰੇ ਜਾਨੇ ਚੰਨੀ ਸਵਾਰ ਨਹੀਂ ਸਕੇ ਇਹ ਹੈ ਅਰਗਸੋਰੀ ਇਹ ਕੱਲੇ ਹੀ ਸ਼ਾਂਤ ਕਰਦੇ ਆ ਕਿ ਜਿਹੜੇ 올림픽 ਜਿੱਤ ਸਕਦੇ ਆ ਕੇਜਰੀਆਲ ਲੁਧਿਆਣੇ ਦੇ ਲੋਕ ਦੇ ਨਾਲੋਂ ਬੈਗ ਜਿੱਤਿਆ ഓലപ്പ മെഡൽസ